ਸੰਗਰੂਰ ਦੇ ਹਲਕਾ ਧੂਰੀ ਦੇ ਰਹਿਣ ਵਾਲੇ ਇਹ ਦੋਵੇਂ ਪਿਓ ਪੁੱਤ ਧੂਰੀ ਤੋਂ ਚੱਲ ਕੇ ਹਲਕਾ ਨਾਭਾ ਵਿਖੇ ਕਿਸੇ ਕੰਮਕਾਰ ਲਈ ਪਹੁੰਚੇ ਸਨ ਤੇ ਜਿੱਥੇ ਗਰਮੀ ਜ਼ਿਆਦਾ ਹੋਣ ਕਾਰਨ ਇਹ ਦੋਵੇਂ ਪਿਓ ਪੁੱਤ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਖੜ੍ਹ ਕੇ ਠੰਡਾ ਪੀਣ ਲੱਗੇ ਤੇ ਜਿਸ ਦੌਰਾਨ ਠੰਡਾ ਪੀਂਦੇ ਪੀਂਦੇ ਇਹਨਾਂ ਦੇ ਨਾਲ ਐਕਟਿਵਾ ਤੇ ਸਵਾਰ ਹੋ ਕੇ ਆਏ ਦੋ ਮੁੰਡੇ ਅਤੇ ਇੱਕ ਜਨਾਨੀ ਨੇ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਤੋਂ ਬਾਅਦ ਇਹ ਦੋਵੇਂ ਪਿਓ ਪੁੱਤ ਉੱਚੀ ਉੱਚੀ ਰੋਣ ਲੱਗੇ। ਇਹ ਦੇਖ ਆਸ-ਪਾਸ ਦੇ ਲੋਕਾਂ ਨੇ ਜਦੋਂ ਰੋਣ ਦੇ ਕਾਰਨ ਪੁੱਛੇ ਤਾਂ ਕਾਰਨ ਸੁਣ ਕੇ ਲੋਕ ਇੱਕ ਦੂਜੇ ਦੇ ਮੂੰਹ ਵੱਲ ਝਾਕਦੇ ਰਹਿ ਗਏ। ਹੁਣ ਪੂਰਾ ਮਾਮਲਾ ਸੁਣੋ ਇਸ ਲਾਲ ਚੰਦ ਅਤੇ ਉਸ ਦੇ ਪੁੱਤਰ ਦੀਪਕ ਸ਼ਰਮਾ ਦੇ ਜ਼ੁਬਾਨੀ।
ਕਿੱਥੇ ਰਹਿਣ ਵਾਲੇ ਹੋ?
ਉਹੀ ਹੈ।
ਕੀ ਹੋਇਆ ਅੱਜ ਤੁਹਾਡੇ ਨਾਲ?
ਚੱਲ ਕੋਈ ਨਹੀਂ ਯਾਰ, ਕੋਈ ਗੱਲ ਨਹੀਂ, ਆਹੋ ਕੋਈ ਗੱਲ ਨਹੀਂ। ਢਾਈ ਲੱਖ ਦੀ ਖੋ ਹੋ ਗਈ ਜੀ ਮੇਰੇ ਤੋਂ।
ਅਹ ਕਿਤੇ ਢਾਈ ਲੱਖ ਰੁਪਇਆ ਸੀ?
ਹਾਂਜੀ।
ਕੌਣ ਸੀ ਨਾਲ ਤੁਹਾਡੇ, ਨਾਲ ਕੌਣ ਸੀ?
ਮੇਰਾ ਬੇਟਾ ਸੀਗਾ ਜੀ ਨਾਲ। ਆਹ ਮੰਡੀ ਵਾਲਾ ਮੋੜ ਤੇ ਏਰੀਆ ਕਿਹੜਾ ਦੇਖੋ ਜੀ, ਆਹ ਦੱਸੀ ਏਰੀਆ ਏਰੀਆ ਅਸੀਂ ਧੂਰੀ ਤੋਂ ਆਏ ਸੀਗੇ ਜੀ।
ਤੁਸੀਂ ਉੱਥੇ ਕੀ ਕਰ ਰਹੇ ਸੀ? ਅੱਛਾ।
ਧੂਰੀ ਦਾ ਆਂਦਾ ਮੁੰਡਾ ਕਹਿੰਦਾ ਠੰਡਾ ਪੀਣਾ ਹੈ, ਮੈਂ ਤਾਂ ਲੈ ਚਲਾ ਗਿਆ ਜੀ।
ਅੱਛਾ।
ਉਹ ਵਿੱਚ ਗਲੀ ਵਿੱਚੋਂ ਨਿਕਲ ਕੇ ਭੱਜਿਆ ਜੀ ਇਹ।
ਤੇ ਬੈਗ ਕੌਣ ਲੈ ਗਿਆ ਖੋ ਕੇ?
ਉਹ ਮੁੰਡੇ।
ਉਹ ਕਾਹਦੇ ਤੇ ਸੀ?
ਉਹ ਤੁਰ ਕੇ ਆਇਆ ਸੀਗਾ ਜੀ, ਤੁਰ ਕੇ ਗਲੀ ਵਿੱਚੋਂ ਭੱਜਿਆ ਆ, ਮੂਹਰੇ ਕੋਈ ਖੜਾ ਰੱਖੇ ਹੋਣਗੇ, ਉਹ ਲੈ ਕੇ ਨਾਲ ਚਲੇ ਗਏ ਜੀ।
ਪਰ ਜਿਹੜੀ ਇਹ ਸੀਸੀਟੀਵੀ ਆ, ਉਹਦੇ 'ਚ ਤਾਂ ਉਹ ਆ ਰਹੇ ਨੇ ਐਕਟਿਵਾ ਦੇ, ਇੱਕ ਲੇਡੀਜ਼ ਵੀ ਆ ਨਾਲ।
ਹਾਂ, ਆਹ ਗਲੀ ਦੇ ਵਿੱਚ ਐਕਟਿਵਾ ਖੜਾ ਰੱਖੀ ਉਹਨਾਂ ਨੇ ਜੀ।
ਅੱਛਾ।
ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ, ਉੱਥੇ ਬੈਠ ਕੇ ਪਾਰ ਗਏ ਜੀ।
ਅੱਛਾ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ?
ਉਸ ਨੂੰ ਦੇ ਆਏ ਜੀ।
ਅੱਛਾ।
ਮੰਗ ਦੇਖੋ ਜੀ, ਫੜਾ ਜਾ ਪੈਸੇ ਜੇ ਮਿਲਾ ਦੇਣ ਸਾਨੂੰ ਸਾਨੂੰ ਹੋਰ ਕੀ ਹੈ ਜੀ।
ਕਿਹਨੂੰ ਦੇਣੇ ਸੀ ਢਾਈ ਲੱਖ ਰੁਪਇਆ, ਕਾਹਦੇ ਵਾਸਤੇ ਲੈ ਕੇ ਆਏ ਸੀ?
ਢਾਈ ਲੱਖ ਅਸੀਂ ਸ਼ਰਮਾ ਜੀ ਨੂੰ ਦੇਣੇ ਇਹਨਾਂ ਨੂੰ।
ਅੱਛਾ।
ਅਸੀਂ ਇਹਨਾਂ ਤੋਂ ਲੈ ਕੇ ਗਏ ਸੀਗੇ ਜੀ।
ਅੱਛਾ।
ਅਸੀਂ ਸਵੇਰੇ ਮੈਂ ਬੈਂਕ ਤੋਂ ਕਢਾ ਕੇ ਲਿਆਇਆ ਜੀ।
ਅੱਛਾ, ਧੂਰੀਓਂ ਬੈਂਕ ਚੋਂ ਕਢਾ ਕੇ ਲੈ ਕੇ ਆਏ ਹੋ?
ਹਾਂਜੀ।
ਸ਼ਰਮਾ।
ਕਿੱਥੇ ਰਹਿਣ ਵਾਲੇ ਹੋ?
ਧੂਰੀ ਦੇ।
ਕੌਣ ਕੌਣ ਆਇਆ ਸੀ ਅੱਜ ਨਾਭੇ?
ਮੈਂ ਤੇ ਮੇਰਾ ਡੈਡੀ।
ਕਿੰਨੇ ਪੈਸੇ ਸੀ ਤੁਹਾਡੇ ਕੋਲ?
ਢਾਈ ਲੱਖ।
ਕਾਹਦੇ ਵਿੱਚ ਸੀ?
ਮੋਟਰਸਾਈਕਲ ਤੇ।
ਤੇ ਕੌਣ ਲੈ ਗਿਆ ਖੋ ਕੇ, ਕਿੱਥੇ ਦੀ ਗੱਲ ਹੈ ਇਹ?
ਨਾਭੇ ਦੀ ਗੱਲ ਹੈ ਜੀ।
ਅੱਛਾ, ਆਹ ਮੰਡੀ ਦੇ ਕੋਲ?
ਹਾਂਜੀ, ਮੰਡੀ ਦੇ ਕੋਲ।
ਕੀ ਕਰ ਰਹੇ ਸੀ ਤੁਸੀਂ ਉਦੋਂ?
ਉਦੋਂ ਅਸੀਂ ਬਾਈਕ ਤੇ ਜਾ ਰਹੇ ਸੀ।
ਅੱਛਾ, ਤੇ ਕੀ ਖੋ ਕੇ ਲੈ ਗਏ?
ਹਾਂਜੀ।
ਕਿੰਨੇ ਜਣੇ ਸੀ ਉਹ?
ਉਹ ਤਿੰਨ ਜਣੇ ਸੀ ਜੀ।
ਅੱਛਾ, ਫਿਰ ਉਸ ਤੋਂ ਬਾਅਦ?
ਬਸ ਉਸ ਤੋਂ ਬਾਅਦ ਜੀ ਇੱਕ ਜਣੇ ਨੇ ਖੋਹ ਕੇ ਜਾ ਕੇ ਐਕਟਿਵਾ ਤੇ ਭੱਜ ਗਈ। ਤਿੰਨ ਜਣੇ ਐਕਟਿਵਾ ਤੇ ਸੀ।
ਅੱਛਾ।
ਹਾਂਜੀ, ਦੋ ਦੋ ਬੰਦੇ ਸੀ, ਇੱਕ ਲੇਡੀ ਸੀ ਉਹਨਾਂ ਨਾਲ।
ਅੱਛਾ, ਧੂਰੀ ਤੋਂ ਲੈ ਕੇ ਆਏ ਤੁਸੀਂ ਢਾਈ ਲੱਖ ਰੁਪਇਆ ਇਹ ਧੂਰੀ ਤੋਂ ਲੈ ਕੇ ਆਏ ਸੀ?
ਹਾਂਜੀ। ਹਾਂਜੀ।
ਪੂਰੇ ਕਾਹਦੇ ਵਾਸਤੇ ਲੈ ਕੇ ਆਏ ਸੀ ਇੰਨੇ ਪੈਸੇ?
ਪੂਰੇ ਕਿਸੇ ਬੰਦੇ ਨੂੰ ਦੇਣੇ ਸੀ ਜੀ।
ਕਿੰਨੇ ਪੈਸੇ?
ਅਸੀਂ ਖੜੇ ਸੀ ਜੀ।
ਤੁਹਾਡੇ ਨਾਲ ਤੁਹਾਡੇ ਫਾਦਰ ਵੀ ਸੀ?
ਮੇਰੇ ਫਾਦਰ ਸਾਹਿਬ ਸੀ ਜੀ, ਅਸੀਂ ਠੰਡਾ ਪੀ ਰਹੇ ਸੀ।
ਅੱਛਾ, ਤੁਸੀਂ ਧੂਰੀ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਬੈਗ ਹੱਥੋਂ ਖੋਹ ਕੇ ਲੈ ਗਏ। ਪੂਰੀ ਸ਼ਿਪਰ ਮਹੱਲਾ ਜੀ।
ਤੇ ਇੱਥੇ ਢਾਈ ਲੱਖ ਰੁਪਇਆ ਕਿਸੇ ਨੂੰ ਮੋੜਨਾ ਸੀ ਤੁਸੀਂ?
ਹਾਂਜੀ।
ਕਿਹਨੂੰ?
ਸਾਡੇ ਰਿਲੇਟਿਵ ਹੀ ਸੀ।
ਅੱਛਾ, ਪਹਿਲਾਂ ਵੀ ਆਉਂਦੇ ਜਾਂਦੇ ਰਹਿੰਦੇ ਹੋ ਕਿ ਪਹਿਲੀ ਵਾਰੀ ਆਏ ਹੋ ਤੁਸੀਂ ਨਾਭੇ?
ਨਹੀਂ, ਪਹਿਲਾਂ ਵੀ ਆਉਂਦੇ ਰਹਿੰਦੇ ਜੀ।
ਅੱਛਾ, ਜਿਹੜਾ ਸੀਸੀਟੀਵੀ ਦੇਖਿਆ ਤੁਸੀਂ, ਉਹਦੇ 'ਚ ਦਿਖ ਰਿਹਾ?
ਹਾਂਜੀ, ਉਹਦੇ ਵਿੱਚ ਦਿਖ ਤਾਂ ਰਿਹਾ ਜੀ, ਪਰ ਮਿਲੇ ਨਹੀਂ ਹਜੇ। ਉਹਨਾਂ ਦੀ ਮਤਲਬ ਜਿਹੜੀ ਐਕਟੀਵਾ ਉਹਦਾ ਨੰਬਰ ਨਹੀਂ ਕਲੀਅਰ ਆ ਰਿਹਾ।
ਅੱਛਾ, ਉਹ ਜਿਵੇਂ ਤੁਸੀਂ ਕਹਿ ਰਹੇ ਹੋ ਇੱਕ ਲੇਡੀਜ਼ ਆ, ਦੋ ਮੁੰਡੇ ਨੇ, ਉਵੇਂ ਹੀ ਦਿਖ ਰਹੇ ਨੇ ਉਹਦੇ ਤੇ?
ਹਾਂਜੀ। ਹਾਂਜੀ ਹਾਂਜੀ।
ਮੰਗ ਕੀ ਕਰਦੇ ਹੋ ਹੁਣ ਤੁਸੀਂ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਦਿੱਤੀ ਆ?
ਮੰਗ ਇਹੀ ਕਰਦੇ ਜੀ। ਹਾਂਜੀ, ਮੰਗ ਅਸੀਂ ਇਹੀ ਕਰਦੇ ਹਾਂ ਵੀ ਬੰਦੇ ਜਲਦ ਤੋਂ ਜਲਦ ਲੱਭੇ ਜਾਣ।
ਅੱਛਾ।
ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਐ ਤਾਂ।
ਅੱਛਾ।
ਹਾਂਜੀ, ਪਰ ਮਿਲ ਨਹੀਂ ਰਿਹਾ, ਨੰਬਰ ਕਲੀਅਰ ਨਹੀਂ ਆ ਰਿਹਾ।
ਇਹ ਜੀ ਦੀਪਕ ਸ਼ਰਮਾ ਵਾਸੀ ਧੂਰੀ ਨੇ ਸਾਡੇ ਕੋਲ ਇਤਲਾਹ ਦਿੱਤੀ ਹੈ ਵੀ ਢਾਈ ਲੱਖ ਰੁਪਈਆ ਕੋਈ ਅਸੀਂ ਨਾਭੇ ਦੇਣ ਆ ਰਹੇ ਸੀਗੇ, ਵੀ ਉਹ ਕੋਈ ਲੈ ਗਿਆ ਇਹਨਾਂ ਦਾ ਲਿਫਾਫਾ, ਤੇ ਉਸ ਸੰਬੰਧੀ ਇਹਨਾਂ ਨੇ ਇਤਲਾਹ ਦਿੱਤੀ ਹੈ, ਉਹਦੀ ਕਾਰਵਾਈ ਅਸੀਂ ਭਾਲ ਜਾਰੀ ਹੈ। ਇਹ ਸੀਸੀਟੀਵੀ 'ਚ ਅ, ਆਏ ਤਾਂ ਹੈਗੇ ਨੇ, ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ, ਨਾ ਉਹਨਾਂ ਦੇ ਫੇਸ ਨਜ਼ਰ ਆ ਰਹੇ।
ਇਹਨਾਂ ਦੇ ਕਹਿਣ ਮੁਤਾਬਕ ਉਹ ਖੋਹ ਕਰਕੇ ਅੱਗੇ ਸਕੂਟਰੀ ਖੜਾਈ ਹੋਈ ਸੀ, ਉਹਤੇ ਬਹਿ ਕੇ ਫਰਾਰ ਹੋ ਗਏ।
ਹਾਂ, ਉਸੇ ਸੰਬੰਧ 'ਚ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ, ਜਿਵੇਂ ਵੀ ਕੋਈ ਮਿਲਦੀ ਹੈ ਇਤਲਾਹ ਉਸ ਮੁਤਾਬਕ ਕਾਰਵਾਈ ਕਰਦੇ ਹਾਂ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਲੁਟੇਰਿਆਂ ਦੀ ਭਾਲ ਲਈ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਜਿਸ ਦੇ ਵਿੱਚ ਐਕਟਿਵਾ ਤੇ ਸਵਾਰ ਹੋ ਕੇ ਦੋ ਮੁੰਡੇ ਅਤੇ ਇੱਕ ਜਨਾਨੀ ਤੇਜ਼ੀ ਦੇ ਨਾਲ ਜਾਂਦੇ ਦਿਖਾਈ ਦਿੱਤੇ ਹਨ, ਪਰ ਤਸਵੀਰ ਸਾਫ਼ ਨਹੀਂ ਨਜ਼ਰ ਆ ਰਹੀ ਤੇ ਨਾ ਹੀ ਐਕਟਿਵਾ ਦਾ ਨੰਬਰ ਦਿਖ ਰਿਹਾ। ਬਾਕੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।